ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਬਲਦੇਵ ਸਿੰਘ ਧਾਲੀਵਾਲ ਦੁਆਰਾ ਲਿਖੀ ਗਈ ਕਹਾਣੀ ਕਲੇਸ਼ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਵੇਰ ਹੋਈ ਤਾਂ ਜਾਗਰ ਸਿੰਘ ਦੇ ਘਰ ਰਘਵੀਰ ਸਿੰਘ ਤੇ ਉਸਦਾ ਪਰਿਵਾਰ ਵੀ ਆ ਗਏ। ਬਾਈ ਜੀ ਸਤਿ ਸ਼੍ਰੀ ਅਕਾਲ। ਆਓ ਜੀ ਰਘਵੀਰ ਜੀ, ਆਜੋ ਲੰਘ ਆਓ। ਸਾਰੇ ਇੱਕ ਦੂਜੇ ਨੂੰ ਮਿਲ ਕੇ ਬੈਠ ਕੇ ਆਪਣੀਆਂ ਆਪਣੀਆਂ ਗੱਲਾਂ ਸ਼ੁਰੂ ਕਰ ਲਈਆਂ। ਉੱਧਰ ਜੱਗੂ ਕਹਿੰਦਾ, ਚੱਲ ਫਿਰ ਆਪਾਂ ਵੀ ਉੱਧਰ ਚੱਲੀਏ। ਚਰਨ ਕਹਿੰਦੀ, ਜੇ ਬਾਪੂ ਜੀ ਨਾ ਆਉਂਦੇ ਹੁੰਦੇ ਮੈਂ ਕਦੇ ਵੀ ਨਹੀਂ ਸੀ ਜਾਣਾ, ਕਿ ਹਜੇ ਕਿਸੇ ਤੋਂ ਪੈਰੀ ਹੱਥ ਲਵਾਉਣੇ ਆ। ਚਰਨ ਕਹਿੰਦੀ, ਇੱਕ ਮਿੰਟ ਰੁਕੋ। ਉਸਨੇ ਫੋਨ ਕੱਢਿਆ ਤੇ ਗੱਲ ਕਰਦੀ ਹੋਈ ਸਾਈਡ ਤੇ ਚਲੀ ਗਈ। ਅੱਛਾ ਮਾਂ, ਕੋਈ ਸੂਟ ਸਾਟ ਵੀ ਦੇਣਾ ਪੈਣਾ? ਮਾਂ ਕਹਿੰਦੀ, ਨਹੀਂ ਨਹੀਂ, ਤੈਨੂੰ ਕੀ ਜ਼ਰੂਰਤ ਆ, ਤੂੰ ਕਿਹੜਾ ਵਰਤਣਾ ਉਹਨਾਂ ਨਾਲ, ਐਵੇਂ ਨਾ ਲੁਟਾ। ਚੰਗਾ ਹੋ ਉਹ ਆ ਜਾ ਹੁਣ, ਕਿਹੜੀ ਟਿਊਸ਼ਨ ਲੈਣ ਲੱਗ ਪਈ? ਕਿਹੜੀ ਲੈਣੀ ਸੀ? ਤੁਹਾਨੂੰ ਕੀ ਪਤਾ, ਔਰਤਾਂ ਦੇ ਸੌ ਲੈਣੇ ਦੇਣੇ ਹੁੰਦੇ ਆ। ਚੰਗਾ ਚੰਗਾ ਆ ਜਾ। ਜਾਗਰ ਸਿੰਘ ਸਾਹਮਣੇ ਚਰਨ ਤੇ ਜੱਗੂ ਨੂੰ ਆਉਂਦੇ ਦੇਖ ਖੁਸ਼ ਹੋ ਗਿਆ। ਉਹਨਾਂ ਨੇ ਸਾਰਿਆਂ ਨੂੰ ਬੁਲਾਇਆ। ਰਘਵੀਰ ਸਿੰਘ ਦੀ ਝੇਪ 'ਚ ਚਰਨ ਨੇ ਸੱਸ ਦੇ ਵੀ ਪੈਰੀ ਹੱਥ ਲਾਏ। ਰਘਵੀਰ ਦੇ ਘਰ ਵਾਲੀ ਉੱਠ ਕੇ ਕਹਿੰਦੀ, ਚਰਨ ਪੁੱਤ, ਸਾਰਿਆਂ ਨੂੰ ਚਾਹ ਫੜਾ ਦੇ, ਨਾਲੇ ਆਪ ਵੀ ਪੀ ਲੈ। ਚਰਨ ਰਸੋਈ ਵੱਲ ਚਲੀ ਗਈ। ਮੇਲ ਗੇਲ ਆਉਣਾ ਸ਼ੁਰੂ ਹੋ ਗਿਆ। ਲਓ ਜੀ, ਨਾਨਕਾ ਮੇਲ ਵੀ ਆ ਰਿਹਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਥਾਈਆਂ, ਨੀ ਤੇਲ ਚੋ ਲੈ ਦੇੜੀਆਂ ਤੇ ਅਸੀਂ ਰੱਬ ਤੇ ਸਬੱਬੀ ਤੇਰੇ ਆਈਆਂ, ਨੀ ਤੇਲ ਚੋ ਲੈ ਦੇਲੀਆਂ ਤੇ। ਗੀਤ ਗਾਉਂਦੀਆਂ ਮੇਲਣਾਂ ਨੇ ਰੰਗ ਬੰਨ ਦਿੱਤਾ। ਮੇਲ ਦੇ ਸਵਾਗਤ ਲਈ ਜਾਗਰ ਸਿੰਘ ਤੇ ਹੋਰ ਰਿਸ਼ਤੇਦਾਰ ਗੇਟ ਤੇ ਜਾ ਖਲੋਤੇ। ਸ਼ਾਮ ਹੋਈ ਤਾਂ ਪੈਗ ਸ਼ੈਗ ਦਾ ਦੌਰ ਸ਼ੁਰੂ ਹੋਇਆ। ਦੂਸਰੇ ਪਾਸੇ ਮੇਲਣ ਆਪਣੇ ਗਿੱਧੇ 'ਚ ਮਸਤ ਸੀ। ਚਰਨ ਵੀ ਬੋਲੀਆਂ ਪਾ ਪਾ ਨੱਚ ਰਹੀ ਸੀ। ਸ਼ਾਮ ਦੀ ਰੋਟੀ ਖਵਾਉਣੀ ਸ਼ੁਰੂ ਕੀਤੀ। ਚਰਨ ਰੋਟੀਆਂ ਵਰਤਾ ਰਹੀ ਸੀ। ਜੱਗੂ ਦੇ ਮਾਸੜ ਮੰਗਲ ਸਿਉ ਨੇ ਵੀ ਪੈਗ ਚਾੜ੍ਹੇ ਹੋਏ ਸੀ। ਉਹ ਜਾਗਰ ਸਿਉ ਨਾਲ ਪਹਿਲਾਂ ਤੋਂ ਖਾਰ ਖਾਂਦਾ ਸੀ। ਉਹ ਛੱਤ ਤੇ ਬੈਠਾ ਪੈਗ ਲਾ ਰਿਹਾ ਸੀ। ਅਚਾਨਕ ਉਹ ਉੱਠ ਕੇ ਖੜਾ ਹੋਇਆ ਤੇ ਪੜਦੀਆਂ ਖਲੋ ਗਿਆ। ਵਿਹੜੇ 'ਚ ਜਾਗਰ ਸਿਉ ਬੈਠਾ ਆਪਣੇ ਮਿੱਤਰਾਂ ਨਾਲ ਗੱਲਬਾਤ ਕਰ ਰਿਹਾ ਸੀ। ਮਾਸੜ ਉੱਚੀ ਬੋਲਿਆ, ਉਹ ਕਿਵੇਂ ਜਾਗਰਾ, ਮੈਂ ਸੁਣਿਆ ਵੱਡਾ ਮੁੰਡਾ ਅੱਡ ਹੋ ਗਿਆ ਤੇਰਾ। ਹਾ ਹਾ ਹਾ, ਦੇਖ ਲੈ ਵਕਤ ਵਕਤ ਦੀਆਂ ਗੱਲਾਂ ਨੇ। ਕਿਸੇ ਟਾਈਮ ਕਹਿੰਦੇ ਜਾਗਰ ਸਿਉਂ ਦੀ ਤੂਤੀ ਬੋਲਦੀ ਹੁੰਦੀ ਸੀ ਤੇ ਅੱਜ ਹਾ ਹਾ ਹਾ, ਤੇ ਅੱਜ ਕਹਿੰਦੇ ਨੂੰਹ ਬੋਲਦੀ ਆ। ਜਾਗਰ ਸਿਉਂ ਤਾਂ ਬੜਾ ਸੂਝਵਾਨ ਬੰਦਾ ਸੀ, ਜਵਾਕਾਂ ਨੂੰ ਫੇਰ ਵੀ ਪਸੰਦ ਨਹੀਂ ਆਇਆ। ਹਾ ਹਾ।
ਉਸਦੇ ਬੋਲ ਸਾਰੇ ਸੁਣ ਰਹੇ ਸੀ। ਚਰਨ ਨੂੰ ਵੀ ਸੁਣ ਗੁੱਸਾ ਆ ਰਿਹਾ ਸੀ, ਕਿਉਂਕਿ ਅੱਜ ਤੱਕ ਉਹਨੇ ਲੋਕਾਂ ਤੋਂ ਸਿਰਫ ਜਾਗਰ ਸਿੰਘ ਦੀ ਤਾਰੀਫ ਹੀ ਸੁਣੀ ਸੀ। ਕਿਸੇ ਨੇ ਪਹਿਲੀ ਵਾਰ ਉਸਦੀ ਸ਼ਾਨ ਖਿਲਾਫ ਬੋਲਿਆ ਸੀ। ਉੱਥੇ ਹੋਰ ਬੈਠੇ ਬੰਦਿਆਂ ਨੇ ਉਸ ਨੂੰ ਫੜਿਆ ਤੇ ਪਿੱਛੇ ਕਰਕੇ ਮੰਜੇ ਤੇ ਬਿਠਾ ਲਿਆ, ਪਰ ਉਹ ਅਜੇ ਵੀ ਬੋਲ ਰਿਹਾ ਸੀ। ਉਸਦੇ ਬੋਲ ਜਾਗਰ ਸਿੰਘ ਦੇ ਸੀਨੇ ਨੂੰ ਚੀਰ ਰਹੇ ਸੀ, ਪਰ ਪਤਾ ਨਹੀਂ ਕਿਉਂ ਉਹ ਚੁੱਪਚਾਪ ਬੈਠਾ ਸੀ, ਜਿਵੇਂ ਕੋਈ ਸਿਪਾਹੀ ਜੰਗ ਹਾਰ ਕੇ ਬੈਠਾ ਹੋਵੇ। ਜਾਗਰ ਨੇ ਜੱਗੂ ਨੂੰ ਰੋਕ ਦਿੱਤਾ ਕਿ ਉਹ ਮੰਗਲ ਸਿੰਘ ਨੂੰ ਕੁਝ ਨਾ ਬੋਲੇ। ਰਘਵੀਰ ਸਿੰਘ ਨੇ ਗੱਲ ਬਦਲ ਉਸ ਨੂੰ ਬਾਹਰ ਜਾਣ ਲਈ ਕਿਹਾ, ਚੱਲ ਬਈ ਆਪਾਂ ਖੇਤ ਵੱਲ ਹੋ ਆਈਏ। ਖੇਤਾਂ ਵੱਲ ਤੁਰੇ ਜਾ ਰਹੇ ਸੀ। ਰਘਵੀਰ ਸਿੰਘ ਨੇ ਜਾਗਰ ਦਾ ਹੱਥ ਫੜਿਆ। ਕੋਈ ਨਾ ਬਈ, ਤੂੰ ਉਸ ਸ਼ਰਾਬੀ ਦੀ ਕਹੀ ਗੱਲ ਨੂੰ ਦਿਲ ਤੇ ਨਾ ਲਾਈ, ਉਹ ਤਾਂ ਮੂਰਖ ਬੰਦਾ। ਗੱਲ ਨੂੰ ਟਾਲਦੇ ਹੋਏ ਰਘਵੀਰ ਨੇ ਕੁਝ ਹੋਰ ਗੱਲਾਂ ਚਲਾ ਲਈਆਂ। ਉਧਰ ਭਜਨ ਕੌਰ ਆਪਣੀ ਭੈਣ ਨੂੰ ਕਹਿ ਰਹੀ ਸੀ, ਭੈਣੇ ਮੰਗਲ ਸਿੰਘ ਨੂੰ ਸਮਝਾ ਤੂੰ, ਮੈਂ ਤਾਂ ਭੈਣੇ ਬਥੇਰਾ ਰੋਕਿਆ ਸੀ ਆਉਣ ਤੋਂ, ਜਾਣ ਬੁੱਝ ਕੇ ਮੇਰੇ ਉੱਤੋਂ ਦੀ ਹੋ ਕੇ ਆਇਆ ਏ, ਤਾਂ ਪੁਰਾਣੇ ਵੈਰ ਕੱਢਣ ਆਇਆ ਭੈਣੇ, ਮੈਂ ਦੱਸ ਕੀ ਕਰਾਂ। ਮੈਂ ਵੀਰੇ ਹੋਣਾ ਨੂੰ ਵੀ ਕਿਹਾ ਵੀ ਤੁਸੀਂ ਬਾਹਰ ਕਿਸੇ ਦੇ ਹੋਰ ਘਰੇ ਲੈ ਜਾਓ, ਕੱਲ ਦਾ ਦਿਨ ਆ, ਮਹਾਰਾਜ ਸੁੱਖੀ ਸਾਂਦੀ ਲੰਘਾ ਦੇਵੇ। ਉਧਰ ਜਦੋਂ ਸੁਖਦੇਵ ਨੂੰ ਪਤਾ ਲੱਗਿਆ ਕਿ ਮਾਸੜ ਬਾਪੂ ਨੂੰ ਪੁੱਠਾ ਸਿੱਧਾ ਬੋਲ ਗਿਆ, ਤਾਂ ਉਹ ਆਪੇ ਚੋਂ ਬਾਹਰ ਹੋ ਗਿਆ। ਉਹ ਸਿੱਧਾ ਮਾਸੜ ਕੋਲ ਗਿਆ, ਉਹਨੂੰ ਕਹਿੰਦਾ, ਬੰਦਾ ਬਣ ਕੇ ਵਿਆਹ ਦੇਖਣਾ ਹੈ ਤਾਂ ਦੇਖ, ਨਹੀਂ ਤਿੱਤਰ ਹੋ ਜਾ ਇੱਥੋਂ। ਮੈਂ ਆਪਣੇ ਬਾਪੂ ਜੀ ਦੇ ਖਿਲਾਫ ਇੱਕ ਸ਼ਬਦ ਨਹੀਂ ਸੁਣਨਾ ਏ। ਉਸ ਦੇ ਦਿੱਤੇ ਸੰਸਕਾਰ ਨੇ, ਨਹੀਂ ਤਾਂ ਤੇਰੀ ਮੈਂ ਸੰਗੀ ਫੜ ਲੈਣੀ ਸੀ। ਕੁਝ ਰਿਸ਼ਤੇਦਾਰ ਸੁਖਦੇਵ ਨੂੰ ਬਾਹਰ ਲੈ ਗਏ ਤੇ ਮੰਗਲ ਸਿੰਘ ਬੈਠਾ ਆਰਾਮ ਨਾਲ ਦਾਰੂ ਪੀ ਰਿਹਾ ਸੀ। ਉਸ ਨੂੰ ਪਤਾ ਸੀ ਵੀ ਜਾਗਰ ਸਿੰਘ ਦੀ ਸਹਿਣਸ਼ੀਲਤਾ ਬਹੁਤ ਜ਼ਿਆਦਾ, ਆਓ ਕਿਸੇ ਨੂੰ ਨੇੜੇ ਨਹੀਂ ਆਉਣ ਦੇਵੇਗਾ। ਸਵੇਰ ਹੋਈ ਤਾਂ ਬਰਾਤ ਦੀ ਤਿਆਰੀ ਸ਼ੁਰੂ ਹੋਈ। ਜਾਗਰ ਸਿੰਘ ਆਪਣੇ ਖਾਸ ਬੰਦਿਆਂ ਨੂੰ ਫੋਨ ਤੇ ਬਰਾਤ ਯਾਦ ਕਰਵਾ ਰਿਹਾ ਸੀ। ਮੰਗਲ ਸਿੰਘ ਉੱਠ ਕੇ ਜਾਗਰ ਸਿੰਘ ਕੋਲ ਆਇਆ ਤੇ ਕਹਿੰਦਾ, ਬਈ ਰਾਤ ਵਾਲੀ ਗੱਲ ਦੀ ਮਾਫੀ ਚਾਹੁੰਨਾ। ਜਾਗਰ ਸਿੰਘ ਕਹਿੰਦਾ, ਕੋਈ ਗੱਲ ਨਹੀਂ ਮੰਗਲ ਸਿਆਂ, ਤੇਰਾ ਇਸ ਵਿੱਚ ਕੋਈ ਕਸੂਰ ਨਹੀਂ। ਜੇ ਮੇਰੇ ਬੱਚੇ ਅਲੱਗ ਹੋਏ ਫੇਰ ਹੀ ਤੈਨੂੰ ਕਹਿਣ ਦਾ ਮੌਕਾ ਮਿਲਿਆ। ਇਸ ਵਿੱਚ ਬੱਚਿਆਂ ਦੀ ਵੀ ਕੋਈ ਗਲਤੀ ਨਹੀਂ, ਬਸ ਜ਼ਮਾਨਾ ਹੀ ਬਦਲ ਗਿਆ, ਜਾਂ ਹੋ ਸਕਦਾ ਮੇਰੇ 'ਚ ਕੋਈ ਕਮੀ ਰਹਿ ਗਈ ਹੋਵੇ। ਚਰਨ ਤੇ ਮੰਗਲ ਸਿਆਂ ਦੀ ਨੂੰਹ ਓਹਲੇ ਖੜੀਆਂ ਸਾਰੀਆਂ ਗੱਲਾਂ ਸੁਣ ਰਹੀਆਂ ਸੀ। ਜਾਗਰ ਸਿੰਘ ਕਹਿੰਦਾ, ਮੰਗਲ ਸਿਆਂ, ਮੈਂ ਆਪਣੀ ਗੱਲ ਕਦੇ ਜ਼ਬਰਦਸਤੀ ਔਲਾਦ ਤੇ ਨਹੀਂ ਥੋਪੀ। ਜਿਵੇਂ ਉਹਨਾਂ ਨੂੰ ਚੰਗਾ ਲੱਗਦਾ ਰਹਿਣ, ਇਹ ਉਹਨਾਂ ਦੀ ਮਰਜ਼ੀ ਆ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੇਰੇ ਧੀ ਪੁੱਤ ਕਦੇ ਕੋਈ ਮਾੜਾ ਕੰਮ ਨਹੀਂ ਕਰਦੇ। ਜੇ ਉਹ ਅਲੱਗ ਬੈਠੇ ਨੇ ਤਾਂ ਵੀ ਮੈਨੂੰ ਉਹਨਾਂ ਤੇ ਯਕੀਨ ਆ।
ਮੈਂ ਨੂੰਹ ਨੂੰ ਆਪਣੀ ਧੀ ਸਮਝਦਾ ਤੇ ਮੈਨੂੰ ਪਤਾ ਉਹ ਮੇਰੀ ਇੰਨੀ ਇੱਜ਼ਤ ਕਰਦੇ ਆ, ਜੇ ਮੈਂ ਇੱਕ ਵਾਰ ਇਕੱਠੇ ਹੋਣ ਲਈ ਕਹਿ ਦੇਵਾਂ ਨਾ, ਉਹ ਕਦੇ ਮਨਾ ਨਹੀਂ ਕਰਨਗੇ। ਪਰ ਮੰਗਲ ਸਿਆਂ, ਮੈਂ ਕਦੇ ਕਿਸੇ ਨੂੰ ਮਜਬੂਰ ਨਹੀਂ ਕਰਦਾ। ਮੇਰੇ ਬੱਚਿਆਂ ਲਈ ਮੇਰੀ ਜਾਨ ਵੀ ਹਾਜ਼ਰ ਆ। ਉਹ ਕਿਤੇ ਵੀ ਰਹਿਣ, ਅਲੱਗ ਹੋਣਾ ਗਲਤ ਨਹੀਂ ਹੁੰਦਾ, ਬਸ ਦਿਲਾਂ 'ਚ ਦੂਰੀਆਂ ਨਹੀਂ ਹੋਣੀਆਂ ਚਾਹੀਦੀਆਂ। ਪਾਸੇ ਬੈਠੇ ਸਾਰੇ ਰਿਸ਼ਤੇਦਾਰ ਉਸ ਦੀਆਂ ਗੱਲਾਂ ਸੁਣ ਖੁਸ਼ ਹੋਏ। ਮੰਗਲ ਦੀ ਨੂੰਹ ਕਹਿੰਦੀ, ਵੇਖ ਲੈ ਚਰਨ, ਤੇਰਾ ਸਹੁਰਾ ਕਿੰਨਾ ਸੂਝਵਾਨ ਆ। ਜੇ ਮੇਰਾ ਇਦਾਂ ਦਾ ਹੁੰਦਾ, ਮੈਂ ਤਾਂ ਆਪਣਾ ਪਿਓ ਬਣਾ ਕੇ ਰੱਖਣਾ ਸੀ। ਸੁਖਦੇਵ ਦੀ ਨਹਾਈ ਧੋਈ ਸ਼ੁਰੂ ਹੋਈ। ਰਘਵੀਰ ਸਿੰਘ ਨੇ ਬਰਾਤ ਨੂੰ ਟਾਈਮ ਨਾਲ ਤੋਰਿਆ। ਬਰਾਤ ਦੀ ਰਵਾਨਗੀ ਹੋ ਗਈ। ਮੰਗਲ ਸਿੰਘ ਦੇਖ ਹੈਰਾਨ ਰਹਿ ਗਿਆ। ਵੱਡੇ ਵੱਡੇ ਮੰਤਰੀ ਵਿਆਹ ਵਿੱਚ ਆ ਜਾ ਰਹੇ ਸੀ ਤੇ ਉਹ ਜਾਗਰ ਸਿੰਘ ਨਾਲ ਬੈਠ ਕੇ ਫੋਟੋਆਂ ਕਰਵਾ ਰਹੇ ਸੀ। ਪਾਸੇ ਬੈਠੇ ਲੋਕ ਕਹਿ ਰਹੇ ਸੀ, ਜਾਗਰ ਸਿੰਘ ਦਾ ਮੇਲ ਮਿਲਾਪ ਉੱਪਰ ਦੇ ਵੱਡੇ ਬੰਦਿਆਂ ਨਾਲ ਆ, ਪਰ ਫਿਰ ਵੀ ਭੋਰਾ ਹੰਕਾਰ ਨਹੀਂ ਬੰਦੇ 'ਚ। ਛੋਟਾ ਹੋਵੇ ਭਾਵੇਂ ਵੱਡਾ, ਸਭ ਨਾਲ ਪਿਆਰ ਨਾਲ ਗੱਲ ਕਰਦਾ। ਵਿਆਹ ਬੜੀ ਧੂਮ-ਧਾਮ ਨਾਲ ਹੋਇਆ, ਪਰ ਵਿਆਹ ਵਿੱਚ ਪਿੰਡ ਦਾ ਇੱਕ ਬੰਦਾ ਸੀਰਾ ਜੋ ਚਰਨ ਨੂੰ ਨੱਚਦਿਆਂ ਵੇਖ ਕੇ ਬੇਈਮਾਨ ਹੋ ਗਿਆ। ਉਹ ਚਰਨ ਦੇ ਵੱਲ ਵਾਰ-ਵਾਰ ਵੇਖ ਰਿਹਾ ਸੀ। ਚਰਨ ਨੂੰ ਵੀ ਪਤਾ ਲੱਗ ਗਿਆ ਕਿ ਗਲਤ ਨਜ਼ਰ ਨਾਲ ਵੇਖ ਰਿਹਾ। ਉਹ ਇੱਕ ਪਾਸੇ ਬੈਠ ਗਈ। ਵਿਆਹ ਕੇ ਵਾਪਸ ਆਈ ਤਾਂ ਸੁਖਦੇਵ ਦੇ ਘਰ ਵਾਲੀ ਬਹੁਤ ਹੀ ਸੋਹਣੀ ਸੀ। ਸਾਰਾ ਪਿੰਡ ਖੜਖੜ ਵੇਖ ਰਿਹਾ ਸੀ। ਕੁਝ ਔਰਤਾਂ ਭਜਨ ਕੌਰ ਨੂੰ ਕਹਿ ਰਹੀਆਂ ਸਨ ਕਿ ਕਿਸੇ ਵਧੀਆ ਜਿਹੇ ਸੁਭਾਅ ਵਾਲੀ ਬਹੂ ਤੋਂ ਉਤਰਵਾਇਓ ਨਵੀਂ ਬਹੂ ਨੂੰ, ਕਿਤੇ ਫੇਰ ਨਾ ਪਹਿਲਾਂ ਵਾਲੀ ਹੋ ਜੇ। ਚਰਨ ਪਿੱਛੇ ਖੜੀ ਸੁਣ ਰਹੀ ਸੀ ਤੇ ਕੁਝ ਔਰਤਾਂ ਉਸ ਵੱਲ ਦੇਖ ਰਹੀਆਂ ਸਨ। ਉਹ ਕੁਝ ਨਾ ਬੋਲੀ, ਪਰ ਪਤਾ ਨਹੀਂ ਕਿਉਂ ਭਜਨ ਕੌਰ ਦੇ ਦਿਲ 'ਚ ਕੀ ਆਇਆ। ਉਸਨੇ ਸਾਰੀਆਂ ਪਿੱਛੇ ਕਰ ਦਿੱਤੀਆਂ ਤੇ ਕਹਿੰਦੀ, ਪੁੱਤ ਚਰਨ ਆ ਮੇਰੇ ਕੋਲ, ਗੱਡੀ 'ਚੋਂ ਤੇਰੀ ਛੋਟੀ ਭੈਣ ਨੂੰ ਉਤਾਰ। ਚਰਨ ਦੀਆਂ ਅੱਖਾਂ ਭਰ ਆਈਆਂ ਤੇ ਉਹ ਅੱਗੇ ਆਈ। ਉਸਨੇ ਖੁਸ਼ ਹੋ ਕੇ ਤਾਕੀ ਖੋਲੀ ਤੇ ਵੀਰੇ ਦੇ ਸੋਹਣੇ ਜਿਹੇ ਹੱਥਾਂ ਨੂੰ ਆਪਣੇ ਹੱਥਾਂ 'ਚ ਫੜ ਲਿਆ। ਚਰਨ ਕਹਿੰਦੀ, ਆ ਜਾ ਭੈਣੇ। ਚਰਨ ਨੇ ਹੱਸਦੇ ਹੋਏ ਵੀਰੋ ਦੀਆਂ ਅੱਖਾਂ 'ਚ ਵੇਖਿਆ। ਅੱਗੋਂ ਵੀਰੋ ਵੀ ਖੁਸ਼ ਹੋ ਗਈ। ਵੀਰੋ ਨੇ ਗੱਡੀ 'ਚੋਂ ਉਤਰ ਆਪਣੀ ਸੱਸ ਦੇ ਪੈਰੀ ਹੱਥ ਲਾਏ ਤੇ ਫਿਰ ਉਸਨੇ ਚਰਨ ਦੇ ਪੈਰੀ ਹੱਥ ਲਾਏ। ਚਰਨ ਨੇ ਜੱਫੀ ਪਾ ਲਈ। ਕਹਿੰਦੀ, ਨਾ ਭੈਣੇ, ਆਪਾਂ ਤਾਂ ਭੈਣਾਂ ਭੈਣਾਂ ਆ, ਤੂੰ ਮੇਰੀ ਛੋਟੀ ਭੈਣ ਆ। ਤੇ ਉਸ ਨੂੰ ਨਾਲ ਲੈ ਉਹ ਅੰਦਰ ਚਲੇ ਗਏ। ਅੰਦਰ ਜਾਣ ਤੋਂ ਬਾਅਦ ਕੁਝ ਵਿਹਾਰ ਹੋਏ ਤੇ ਤਸਵੀਰਾਂ ਖਿੱਚੀਆਂ ਗਈਆਂ। ਵੀਰੋ ਨੇ ਚਰਨ ਦਾ ਮੁੰਡਾ ਆਪਣੀ ਗੋਦੀ 'ਚ ਬਿਠਾ ਲਿਆ ਤੇ ਉਸ ਨਾਲ ਖੂਬ ਲਾਡ ਲੜਾਏ ਤੇ ਫੋਟੋਆਂ ਖਿਚਵਾਈਆਂ। ਚਰਨ ਉਸ ਦਾ ਸੁਭਾਅ ਦੇਖ ਬਹੁਤ ਖੁਸ਼ ਹੋਈ। ਉਧਰ ਮੰਗਲ ਸਿੰਘ ਨੇ ਅੱਜ ਫੇਰ ਪੈਗ ਲਾਈ ਤੇ ਉਹ ਲੱਗਾ ਬੋਲਣ। ਇੱਕ ਬੰਦਾ ਆ ਕੇ ਕਹਿੰਦਾ, ਜਾਗਰ ਸਿਉਂ ਘਰ ਨਹੀਂ ਹੈਗਾ, ਉਹ ਕਿਸੇ ਮੰਤਰੀ ਨੂੰ ਛੱਡਣ ਗਿਆ। ਅੱਜ ਦੋਹੇਂ ਭਰਾ ਘਰੇ ਨੇ, ਬਾਕੀ ਤੇਰੀ ਮਰਜ਼ੀ ਆ। ਮੈਂ ਤਾਂ ਤੈਨੂੰ ਦੱਸਣਾ ਸੀ ਕਿਉਂਕਿ ਛੋਟਾ ਵਾਲਾ ਗਰਮ ਬੰਦਾ ਆ ਤੇ ਅਸੀਂ ਨਹੀਂ ਚਾਹੁੰਦੇ ਤੇਰੀ ਕੋਈ ਲੱਤ ਬਾਂਹ ਟੁੱਟੇ। ਬਾਕੀ ਚੰਗਾ, ਅਸੀਂ ਤਾਂ ਚੱਲਦੇ ਆਂ, ਰੱਬ ਰਾਖਾ। ਮੰਗਲ ਸਿੰਘ ਨੇ ਕੁਝ ਸੋਚ ਵਿਚਾਰ ਮਗਰੋਂ ਸੌਣਾ ਹੀ ਬਿਹਤਰ ਸਮਝਿਆ।
ਅਗਲੇ ਦਿਨ ਚਰਨ ਨੇ ਜਲਦੀ ਉੱਠ ਕੇ ਵੀਰੋ ਨੂੰ ਤਿਆਰ ਕਰ ਦਿੱਤਾ ਤੇ ਆਪ ਵੀ ਨਹਾ ਧੋ ਲਏ। ਦੋਵੇਂ ਖੂਬ ਹੱਸ ਖੇਡ ਰਹੀਆਂ ਸਨ, ਜਿਵੇਂ ਸਕੀਆਂ ਭੈਣਾਂ ਹੋਣ। ਅਸਲ ਵਿੱਚ ਰਘਵੀਰ ਸਿਉਂ ਨੇ ਪਹਿਲਾਂ ਹੀ ਵੀਰੋ ਨਾਲ ਗੱਲਾਂ ਕਰ ਲਈਆਂ ਤੇ ਉਸਨੇ ਇਹ ਰਿਸ਼ਤਾ ਵੀ ਵੀਰੋ ਦਾ ਸੁਭਾਅ ਵੇਖ ਕੇ ਹੀ ਕਰਵਾਇਆ ਸੀ। ਉਸ ਤੋਂ ਆਪਣੇ ਯਾਰ ਜਾਗਰ ਸਿਉਂ ਦਾ ਦੁੱਖ ਦੇਖਿਆ ਨਹੀਂ ਸੀ ਜਾਂਦਾ ਤੇ ਵੀਰੋ ਵੈਸੇ ਵੀ ਹਸਮੁਖ ਸੁਭਾਅ ਦੀ ਤੇ ਸਮਝਦਾਰ ਕੁੜੀ ਸੀ। ਹੁਣ ਉਹ ਜਾਗਰ ਸਿਉਂ ਦੀ ਖੂਬ ਸੇਵਾ ਕਰਦੀ ਤੇ ਉਹਨਾਂ ਦੇ ਕੱਪੜੇ ਪ੍ਰੈਸ ਕਰਕੇ ਰੱਖਦੀ, ਉਹਨਾਂ ਨੂੰ ਖਾਣ ਪੀਣ ਨੂੰ ਵਧੀਆ ਦਿੰਦੀ। ਵੀਰੋ ਜਾਗਰ ਸਿਉਂ ਨੂੰ ਆਪਣੇ ਪਿਓ ਵਾਂਗ ਪਿਆਰ ਕਰਦੀ ਤੇ ਭਜਨ ਕੌਰ ਵੀ ਬਹੁਤ ਖੁਸ਼ ਸੀ। ਉਸ ਨੂੰ ਲੱਗਦਾ ਸੀ ਜਿਵੇਂ ਉਸ ਦੇ ਘਰ ਸਕੀ ਧੀ ਆ ਗਈ ਹੋਵੇ। ਉਹ ਸਭ ਨੂੰ ਬਹੁਤ ਪਿਆਰ ਕਰਦੀ। ਦੂਜੇ ਪਾਸੇ ਜੱਗੂ ਆਪਣੀ ਡਿਊਟੀ ਚਲਿਆ ਜਾਂਦਾ ਤਾਂ ਚਰਨ ਨੂੰ ਪਿੱਛੇ ਸਾਰਾ ਕੰਮ ਆਪ ਕਰਨਾ ਪੈਂਦਾ। ਉਹ ਬਾਜ਼ਾਰ ਜਾ ਕੇ ਆਪ ਘਰ ਦਾ ਸਮਾਨ ਖਰੀਦ ਕੇ ਲਿਆਉਂਦੀ। ਜੇ ਕਿਤੇ ਬੱਚਾ ਬਿਮਾਰ ਹੁੰਦਾ ਤਾਂ ਉਹ ਸ਼ਹਿਰ ਆਪੇ ਜਾ ਕੇ ਦਵਾਈ ਦਵਾਉਂਦੀ। ਉਸ ਨੂੰ ਕਈ ਵਾਰ ਲੱਗਦਾ ਕਿ ਉਹ ਬਾਪੂ ਜੀ ਨੂੰ ਕਹਿ ਦੇਵੇ, ਪਰ ਫਿਰ ਉਸ ਨੂੰ ਆਪਣੀ ਮਾਂ ਦੀਆਂ ਕਈਆਂ ਗੱਲਾਂ ਚੇਤੇ ਆ ਜਾਂਦੀਆਂ। ਪੁੱਤ, ਸ਼ਰੀਕ ਦੇ ਨਾਲ ਅੱਡ ਹੋ ਕੇ ਉਸ ਦੇ ਘਰ ਪੈਰ ਨਹੀਂ ਧਰਨਾ ਚਾਹੀਦਾ, ਐਰਾ ਵਗੈਰਾ। ਕਈ ਵਾਰ ਉਸ ਦਾ ਦਿਲ ਕਰਦਾ ਵੀਰੋ ਨੂੰ ਮਿਲਣ ਨੂੰ, ਪਰ ਮੌਕੇ ਤੇ ਉਸ ਦੀ ਮਾਂ ਦਾ ਫੋਨ ਆ ਜਾਂਦਾ, ਨਾ ਨਾ ਨਾ, ਤੂੰ ਨਾ ਜਾਈਂ ਉਹਨਾਂ ਦੇ ਘਰ, ਅਣਖ ਰੱਖੀ ਦੀ ਹੁੰਦੀ ਆ ਪੁੱਤ। ਇੱਕ ਦਿਨ ਚਰਨ ਨੇ ਮਾਂ ਨੂੰ ਫੋਨ ਲਾਇਆ। ਉਹ ਕਾਫੀ ਟਾਈਮ ਗੱਲਾਂ ਕਰਦੀਆਂ ਰਹੀਆਂ। ਮਾਂ, ਤੈਨੂੰ ਪਤਾ ਕੱਲ ਵੀਰੋ ਨੇ ਮੈਨੂੰ ਬਹੁਤ ਸੋਹਣਾ ਸੂਟ ਭੇਜਿਆ, ਮੇਰਾ ਵੀ ਹੱਕ ਬਣਦਾ ਉਹਨੂੰ ਕੁਝ ਨਾ ਕੁਝ ਦੇਣ ਦਾ। ਨਾ ਪੁੱਤ, ਤੂੰ ਰਹਿਣ ਦੇ, ਉਹ ਤਾਂ ਲੋਕ ਦਿਖਾਵਾ ਕਰਦੇ ਆ, ਹੁਣ ਚੰਗੇ ਬਣਦੇ ਆ। ਜੇ ਉਹ ਚੰਗੇ ਹੁੰਦੇ ਤਾਂ ਤੈਨੂੰ ਅੱਡ ਨਾ ਕਰਦੇ। ਮਾਂ, ਮੈਂ ਆਪ ਅੱਡ ਹੋਈ ਆ ਤੇਰੇ ਕਹਿਣ ਤੇ, ਹੁਣ ਤੂੰ ਉਹਨਾਂ ਨੂੰ ਮਾੜਾ ਕਹੀ ਜਾਨੀ ਆ। ਚਰਨ, ਤੇਰੇ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ ਹੋਇਆ, ਜਿਹੜੀ ਮੇਰੀ ਗੱਲ ਨਹੀਂ ਸਮਝਦੀ। ਤੂੰ ਆਪਣੇ ਘਰ ਵਧੀਆ ਸੌਖੀ ਏਂ, ਤੂੰ ਕੀ ਲੈਣਾ ਉਹਨਾਂ ਤੋਂ? ਚਰਨ ਕਹਿੰਦੀ, ਤੈਨੂੰ ਲੱਗਦਾ ਮਾਂ ਮੈਂ ਸੌਖੀ ਆ? ਜੱਗੂ ਡਿਊਟੀ ਚਲਿਆ ਜਾਂਦਾ, ਸਾਰਾ ਕੰਮ ਮੈਨੂੰ ਆਪ ਕਰਨਾ ਪੈਂਦਾ। ਸ਼ਹਿਰ ਜਾ ਕੇ ਸੌਦਾ ਪੱਤਾ ਖਰੀਦਣਾ, ਛੋਟੂ ਨੂੰ ਦਵਾਈ ਦਵਾਉਣੀ ਤੇ ਹੋਰ ਪਤਾ ਨਹੀਂ ਕੀ ਕੁਝ। ਉਧਰ ਮੈਂ ਆਪਣੇ ਘਰ ਰਾਣੀ ਸੀ, ਮੇਰੇ ਸੱਸ ਸਹੁਰਾ ਆਪੇ ਸਾਰਾ ਕੁਝ ਕਰਦੇ ਸੀ। ਬੱਸਾਂ 'ਚ ਤਰ੍ਹਾਂ ਤਰ੍ਹਾਂ ਦੇ ਲੋਕ ਟੱਕਰਦੇ ਨੇ, ਭੈੜੀਆਂ ਨਿਗਾਹਾਂ ਨਾਲ ਤੱਕਦੇ ਨੇ, ਕਈ ਵਾਰ ਤਾਂ ਘਰ ਤੱਕ ਆ ਜਾਂਦੇ ਨੇ। ਹਰ ਰੋਜ਼ ਇੱਥੇ ਗਲੀ 'ਚ ਗੇੜੇ ਕੱਢਦੇ ਰਹਿੰਦੇ ਨੇ। ਬਿਜਲੀ ਬਿੱਲ ਵਾਲੇ ਤੇ ਟੂਟੀ ਵਾਲੇ ਤੇ ਹੋਰ ਪਤਾ ਨਹੀਂ ਕੌਣ-ਕੌਣ ਬੰਦੇ ਸਿੱਧੇ ਮੂੰਹ ਚੱਕੀ ਅੰਦਰ ਨੂੰ ਤੁਰੇ ਆਉਂਦੇ ਨੇ। ਉਧਰ ਮੇਰੇ ਬਾਪੂ ਤੋਂ ਡਰਦਾ ਕੋਈ ਗਲੀ 'ਚ ਨਹੀਂ ਜਾਂਦਾ। ਜੇ ਕੋਈ ਆਵੇ ਤਾਂ ਗੇਟ ਤੇ ਖੜ ਕੇ ਪਹਿਲਾਂ ਪੁੱਛਦੇ ਨੇ, ਫਿਰ ਹਿੰਮਤ ਹੁੰਦੀ ਆ ਅੱਗੇ ਆਉਣ ਦੀ। ਕੱਲੇ ਕਹਿਰੇ ਨੂੰ ਹਰੇਕ ਟਪਾਉਂਦਾ। ਮਾਈ, ਦੁਨੀਆ ਬਹੁਤ ਬੁਰੀ ਆ।
ਹਰ ਬੰਦੇ ਦਾ ਫਾਇਦਾ ਚੁੱਕਦੀ ਆ। ਜਦੋਂ ਜੱਗੂ ਰਾਤ ਦੀ ਡਿਊਟੀ ਕਰਦਾ, ਮੈਂ ਬੈਠ ਕੇ ਰਾਤ ਕੱਟਦੀ ਆ। ਤੈਨੂੰ ਤਾਂ ਪਤਾ ਵੀ ਨਹੀਂ, ਰਾਤ ਨੂੰ ਮੇਰਾ ਬਾਪੂ ਜੀ ਵਿਚਾਰਾ ਪੰਜ ਸੱਤ ਗੇੜੇ ਗਲੀ 'ਚ ਮਾਰਦਾ। ਉਹਨੂੰ ਪਤਾ ਹੁੰਦਾ ਵੀ ਚਰਨ ਡਰਦੀ ਹੋਊ। ਆਪਣੇ ਆਪਣੇ ਹੁੰਦੇ ਨੇ ਮਾਂ। ਚਰਨ ਕਹਿ ਕੇ ਰੋਣ ਲੱਗ ਪਈ, ਪਰ ਮਾਂ ਤੇ ਕੋਈ ਅਸਰ ਨਹੀਂ ਸੀ। ਉਹ ਵਾਰ-ਵਾਰ ਉਹਨਾਂ ਨੂੰ ਨਿੰਦ ਰਹੀ ਸੀ। ਚਰਨ ਨੇ ਫੋਨ ਕੱਟ ਦਿੱਤਾ। ਵੀਰੋ ਘਰ 'ਚ ਕੁਝ ਵੀ ਬਣਾਉਂਦੀ ਤਾਂ ਉਹ ਇੱਕ ਹਿੱਸਾ ਚਰਨ ਦੇ ਘਰ ਜ਼ਰੂਰ ਪਹੁੰਚਾਉਂਦੀ। ਚਰਨ ਵੀ ਕੁਝ ਨਾ ਕੁਝ ਵੀਰੋ ਲਈ ਬਣਾ ਕੇ ਭੇਜਦੀ ਰਹਿੰਦੀ ਏ। ਗੱਲਾਂ ਭਜਨ ਕੌਰ ਜਦੋਂ ਜਾਗਰ ਸਿੰਘ ਨੂੰ ਦੱਸਦੀ ਤਾਂ ਉਹ ਬਹੁਤ ਖੁਸ਼ ਹੁੰਦਾ। ਹੁਣ ਕਦੇ-ਕਦੇ ਚਰਨ ਛੋਟੂ ਨੂੰ ਜਾਗਰ ਸਿੰਘ ਦੇ ਘਰ ਖੇਡਣ ਲਈ ਭੇਜ ਦਿੰਦੀ। ਜਾਗਰ ਸਿੰਘ ਉਹਨੂੰ ਨਾਲ ਲੈ ਕੇ ਸ਼ਹਿਰ ਖਵਾ ਪਿਆ ਕੇ ਲਿਆਉਂਦਾ। ਕਾਫੀ ਦਿਨ ਲੰਘੇ, ਜੱਗੂ ਦੀ ਰਾਤ ਦੀ ਡਿਊਟੀ ਸ਼ੁਰੂ ਹੋਈ। ਉਧਰ ਸੀਰਾ ਜੋ ਚਰਨ ਨੂੰ ਵਿਆਹ 'ਚ ਮਿਲਿਆ ਸੀ, ਉਹ ਵੀ ਗਲੀ 'ਚ ਗੇੜੇ ਮਾਰਨ ਲੱਗ ਪਿਆ। ਉਹ ਸ਼ਿਰੇ ਦਾ ਨਸ਼ੇੜੀ ਸੀ। ਉਹ ਕਮਲਿਆਂ ਵਾਂਗੂ ਬਾਹਰ ਬੈਠਾ ਰਹਿੰਦਾ। ਇੱਕ ਦੋ ਵਾਰ ਜਾਗਰ ਸਿੰਘ ਨੇ ਵੀ ਉਸ ਨੂੰ ਬਾਹਰ ਬੈਠੇ ਨੂੰ ਵੇਖਿਆ, ਪਰ ਉਹ ਸੋਚ ਲੈਂਦਾ ਵੈਸੇ ਹੀ ਬੈਠਾ ਹੋਣਾ। ਪਰ ਚਰਨ ਉਸ ਤੋਂ ਡਰਦੀ ਬਾਹਰ ਨਾ ਆਉਂਦੀ। ਉਸ ਨੂੰ ਲੱਗਦਾ ਸੀ ਜੇ ਮੈਂ ਜੱਗੂ ਨੂੰ ਦੱਸ ਦਿੱਤਾ ਤਾਂ ਉਹਨਾਂ ਦੀ ਲੜਾਈ ਹੋ ਜਾਣੀ ਤੇ ਬਹੁਤ ਵੱਡੀ ਬੇਇੱਜ਼ਤੀ ਵੀ ਹੋ ਜਾਵੇਗੀ। ਉਹ ਡਰਦੀ ਮਾਰੀ ਸੋਚ-ਸੋਚ ਕੇ ਡਰਦੀ ਰਹਿੰਦੀ ਕਿ ਹੁਣ ਕੀ ਕੀਤਾ ਜਾਵੇ। ਉਧਰ ਸੀਰਾ ਹੁਣ ਆਪਣੇ ਯਾਰਾਂ ਨਾਲ ਗਲੀ 'ਚ ਆਉਂਦਾ ਤੇ ਉਸਨੇ ਸਾਰਿਆਂ ਨੂੰ ਜਾਣਬੁੱਝ ਕੇ ਝੂਠ ਦੱਸ ਦਿੱਤਾ ਕਿ ਉਸਦੇ ਤੇ ਚਰਨ ਦੀ ਗੱਲਬਾਤ ਆ। ਹੁਣ ਉਹ ਸਾਰੇ ਇਕੱਠੇ ਹੋ ਗਲੀ 'ਚ ਖੜੇ ਰਹਿੰਦੇ। ਜਦੋਂ ਜਾਗਰ ਸਿੰਘ ਆਉਂਦਾ ਤਾਂ ਉਹ ਤੁਰ ਜਾਂਦੇ। ਜਾਗਰ ਸਿੰਘ ਵੀ ਦੇਖਦਾ ਰਹਿੰਦਾ ਕਿ ਇੱਥੇ ਕਿਉਂ ਆਉਂਦੇ ਨੇ। ਇੱਕ ਦਿਨ ਸ਼ਾਮ ਨੂੰ ਸੀਰੇ ਦੇ ਸਾਥੀ ਕਹਿੰਦੇ, ਤੂੰ ਝੂਠ ਬੋਲਦਾ, ਅਸੀਂ ਤਾਂ ਦੇਖਿਆ ਨਹੀਂ ਚਰਨ ਨੂੰ ਤੇਰੇ ਨਾਲ ਗੱਲ ਕਰਦੇ ਹਾਂ। ਉਹ ਕਹਿੰਦਾ, ਉਹ ਨਹੀਂ ਭੁੱਲਿਆ, ਉਹ ਤਾਂ ਗੱਲ ਵੈਸੇ ਹੀ ਨਹੀਂ ਕਰਦੀ। ਉਸਨੇ ਮੇਰੇ ਤੋਂ ਗਿਫਟ ਮੰਗਿਆ ਸੀ, ਮੈਂ ਲਿਆ ਕੇ ਨਹੀਂ ਦਿੱਤਾ, ਉਹ ਨਾਰਾਜ਼ ਹੋ ਗਈ। ਸੀਰੇ ਦਾ ਇੱਕ ਦੋਸਤ ਕਹਿੰਦਾ, ਵਾਹ ਬਈ, ਇਹ ਕਿਹੜੀ ਗੱਲ ਆ, ਆ ਚੱਕ ਪੈਸੇ, ਚੱਲ ਗਿਫਟ ਲੈ ਕੇ ਆਈਏ। ਪਰ ਅੱਜ ਗਿਫਟ ਦੇਣ ਮੈਂ ਚੱਲੂ ਤੇਰੇ ਨਾਲ। ਸੀਰਾ ਕਹਿੰਦਾ, ਕੋਈ ਗੱਲ ਨਹੀਂ ਬਈ। ਸ਼ਾਮ ਨੂੰ ਸੀਰਾ ਤੇ ਉਸਦਾ ਦੋਸਤ ਨਸ਼ੇ ਨਾਲ ਟੁੰਨ ਹੋ ਗਏ। ਕਹਿੰਦੇ ਵੀ ਚੱਲ ਆਪਾਂ ਗਿਫਟ ਦੇ ਕੇ ਆਈਏ। ਕਾਫੀ ਹਨੇਰਾ ਹੋ ਚੁੱਕਿਆ ਸੀ। ਜਾਗਰ ਸਿਉਂ ਚੁਬਾਰੇ ਦੇ ਬਾਹਰਲੀ ਸਾਈਡ ਪਿਆ। ਹਰਭਜਨ ਕੌਰ ਵੀ ਸੋ ਚੁੱਕੀ ਸੀ, ਪਰ ਜਾਗਰ ਸਿੰਘ ਨੂੰ ਅੱਜ ਨੀਂਦ ਨਹੀਂ ਸੀ ਆ ਰਹੀ। ਉਹ ਮੰਜੇ ਤੇ ਬੈਠ ਪਾਠ ਕਰ ਰਿਹਾ ਸੀ। ਉਧਰ ਚਰਨ ਛੋਟੂ ਨੂੰ ਸੁਲਾ ਕੇ ਆਪ ਸੋ ਰਹੀ ਸੀ। ਹੁਣ ਉਹ ਟਾਈਮ ਨਾਲ ਸੋ ਜਾਂਦੀ ਸੀ, ਕਿਉਂਕਿ ਜਾਗਰ ਸਿੰਘ ਨੇ ਵੀਰੋ ਰਾਹੀਂ ਉਸ ਨੂੰ ਸੁਨੇਹਾ ਪਹੁੰਚਾਇਆ ਸੀ ਵੀ ਬਾਪੂ ਜੀ ਉੱਪਰ ਚੁਬਾਰੇ ਦੇ ਬਾਹਰ ਹੀ ਸੌਂਦੇ ਆ, ਉਹ ਫਿਕਰ ਨਾ ਕਰਿਆ ਕਰੇ, ਆਰਾਮ ਨਾਲ ਸੋ ਜਾਇਆ ਕਰੇ।
ਇਸ ਲਈ ਉਹ ਬੇਫਿਕਰ ਹੋ ਕੇ ਸੌਂ ਜਾਂਦੀ ਸੀ। ਪਰ ਕੁਝ ਟਾਈਮ ਬਾਅਦ ਦਰਵਾਜ਼ਾ ਖੜਕਿਆ। ਚਰਨ ਭੱਜ ਕੇ ਉੱਠੀ। ਉਹ ਡਰ ਗਈ ਤੇ ਹੌਲੀ-ਹੌਲੀ ਗੇਟ ਦੀ ਵਿਰਲ ਰਾਹੀਂ ਬਾਹਰ ਵੇਖਣ ਲੱਗੀ ਤਾਂ ਉਸ ਨੂੰ ਸੀਰਾ ਤੇ ਉਸ ਦਾ ਦੋਸਤ ਖੜੇ ਦਿਖੇ। ਉਹ ਨਸ਼ੇ ਨਾਲ ਰੱਜੇ ਹੂ ਹੂ ਕਰ ਰਹੇ ਸੀ। ਗੇਟ ਖੜਕੇ ਦੀ ਆਵਾਜ਼ ਸੁਣ ਜਾਗਰ ਸਿਉਂ ਵੀ ਬੈਠਾ ਹੋ ਗਿਆ। ਉਸ ਨੂੰ ਲੱਗਿਆ ਹੋ ਸਕਦਾ ਜੱਗੂ ਵਾਪਸ ਆ ਗਿਆ ਹੋਵੇ, ਪਰ ਚਰਨ ਡਰ ਗਈ। ਇੰਨੇ ਨੂੰ ਉਹ ਗੇਟ ਭੰਨਣ ਲੱਗ ਗਏ। ਚਰਨ ਦੀਆਂ ਡਰਦੀ ਦੀਆਂ ਚੀਖਾਂ ਨਿਕਲ ਗਈਆਂ। ਜਾਗਰ ਸਿਉਂ ਮੰਜੇ ਤੋਂ ਖੜਾ ਹੋ ਗਿਆ। ਉਸ ਨੂੰ ਸਮਝਦੇ ਨੂੰ ਦੇਰ ਨਾ ਲੱਗੀ। ਉਸਨੇ ਕੋਲ ਪਈ ਬੰਦੂਕ ਚੁੱਕੀ ਤੇ ਦੋ ਫੈਰ ਕੱਢ ਦਿੱਤੇ। ਉਧਰ ਸੀਰੇ ਨੂੰ ਲੱਗਿਆ ਜਿਵੇਂ ਫੈਰ ਉਸਦੇ ਕੰਨ ਤੇ ਵੱਜਿਆ ਹੋਵੇ। ਉਹਨਾਂ ਦਾ ਨਸ਼ਾ ਮਿੰਟਾਂ ਸੈਕਿੰਡਾਂ 'ਚ ਉਤਰ ਗਿਆ ਤੇ ਉਹ ਸਪੀਡਾਂ ਫੜ ਗਏ। ਜਾਗਰ ਸਿੰਘ ਬਾਹਰ ਆਇਆ ਤੇ ਗਲੀ 'ਚ ਵੇਖ ਕੇ ਵਾਪਸ ਮੁੜ ਗਿਆ। ਫੈਰ ਦੀ ਆਵਾਜ਼ ਸੁਣ ਸਾਰੇ ਘਰ ਵਾਲੇ ਉੱਠ ਗਏ। ਭਜਨ ਕਹਿੰਦੀ, ਕੀ ਹੋਇਆ, ਕੀ ਹੋ ਗਿਆ, ਤੁਸੀਂ ਦੱਸਦੇ ਨਹੀਂ? ਕੁਛ ਨਹੀਂ ਹੋਇਆ, ਕੋਈ ਕੁੱਤੇ ਲੜ ਪਏ ਸੀ ਸ਼ਾਇਦ। ਇੰਨੇ ਨੂੰ ਜਾਗਰ ਸਿੰਘ ਦਾ ਗੇਟ ਖੜਕਿਆ। ਜਾਗਰ ਸਿੰਘ ਨੇ ਗੇਟ ਖੋਲ੍ਹਿਆ ਤਾਂ ਸਾਹਮਣੇ ਚਰਨ ਮੁੰਡੇ ਨੂੰ ਗੋਦੀ ਚੁੱਕੀ ਖੜੀ ਸੀ। ਉਸਨੇ ਰੋਂਦੇ ਹੋਏ ਬਾਪੂ ਜੀ ਕਹਿ ਕੇ ਜਾਗਰ ਸਿੰਘ ਨੂੰ ਜੱਫੀ ਪਾ ਲਈ। ਮੈਨੂੰ ਮਾਫ ਕਰ ਦਿਓ ਬਾਪੂ ਜੀ, ਮੈਨੂੰ ਮਾਫ ਕਰ ਦਿਓ। ਜਾਗਰ ਸਿੰਘ ਉਸ ਨੂੰ ਅੰਦਰ ਲੈ ਆਇਆ। ਨਾ ਪੁੱਤ, ਮਾਫੀ ਨੂੰ ਕਿਹੜਾ ਤੂੰ ਕੋਈ ਗੁਨਾਹ ਕੀਤਾ ਆ, ਕੋਈ ਗਲਤੀ ਕੀਤੀ ਆ? ਤੇਰਾ ਆਪਣਾ ਘਰ ਆ ਪੁੱਤ, ਤੂੰ ਅੰਦਰ ਆ। ਭਜਨ ਕੌਰ ਤੇ ਵੀਰੋ ਭੱਜ ਕੇ ਆਈਆਂ। ਕੀ ਹੋ ਗਿਆ, ਕੀ ਹੋ ਗਿਆ? ਰੋ ਨਾ ਪੁੱਤ, ਰੋ ਨਾ, ਕਹਿ ਕੇ ਭਜਨ ਨੇ ਚਰਨ ਨੂੰ ਬੁੱਕਲ ਵਿੱਚ ਲੈ ਲਿਆ। ਮੁੰਡੇ ਨੂੰ ਵੀਰੋ ਨੇ ਚੁੱਕ ਲਿਆ। ਜਾਗਰ ਸਿੰਘ ਕਹਿੰਦਾ, ਭਜਨ ਕੁਰੇ, ਇਹਨੇ ਨੂੰ ਅੰਦਰ ਲੈ ਜਾਓ, ਸਵੇਰੇ ਗੱਲ ਕਰਦੇ ਹਾਂ ਆਪਾਂ। ਉਧਰ ਸੁਖਦੇਵ ਕਹਿੰਦਾ, ਤੂੰ ਮੈਨੂੰ ਦੱਸ ਬਾਪੂ, ਕੌਣ ਸੀ? ਮੈਂ ਵਿਚਕਾਰੋਂ ਪਾੜ ਦੂੰ ਸਾਲੇ ਨੂੰ। ਜਾਗਰ ਸਿੰਘ ਸਮੇਂ ਦੀ ਨਜ਼ਾਕਤ ਨੂੰ ਸਮਝਦਾ ਸੀ। ਕੋਈ ਨਹੀਂ ਪੁੱਤਰ, ਸਵੇਰੇ ਦੱਸਾਂਗੇ। ਸਵੇਰ ਹੋਈ ਤੇ ਚਰਨ ਫਿਰ ਰੋਣ ਲੱਗ ਪਈ। ਵੀਰੋ ਤੇ ਭਜਨ ਉਸ ਨੂੰ ਚੁੱਪ ਕਰਾ ਰਹੀਆਂ ਸਨ, ਪਰ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸੀ ਰਹੀ। ਜਾਗਰ ਸਿੰਘ ਆਇਆ, ਨਾ ਪੁੱਤ, ਰੋ ਨਾ, ਕੁਝ ਵੀ ਨਹੀਂ ਸੀ, ਉੱਥੇ ਕੁੱਤੇ ਲੜ ਰਹੇ ਸੀ, ਕਮਲੀ ਉਹਨਾਂ ਤੋਂ ਡਰ ਗਈ, ਇਧਰੋਂ ਮੈਂ ਫੈਰ ਕੱਢ ਤੇ। ਹਾਂ ਹਾਂ, ਇਹ ਕਮਲਾ ਪੁੱਤ ਊਂ ਡਰ ਗਿਆ। ਜਾਗਰ ਸਿੰਘ ਨੇ ਟੱਬਰ ਨੂੰ ਤਾਂ ਇਹ ਗੱਲਾਂ ਕਹਿ ਕੇ ਟਿਕਾ ਦਿੱਤਾ, ਪਰ ਉਧਰ ਰਘਵੀਰ ਸਿੰਘ ਨੇ ਰਾਤ ਹੀ ਦੋਵੇਂ ਮੁੰਡੇ ਚੁੱਕ ਖੇਤ ਕੋਠੇ 'ਚ ਬੰਦ ਕਰ ਰੱਖੇ ਸੀ। ਜਾਗਰ ਸਿੰਘ ਨੇ ਚਰਨ ਨੂੰ ਰਾਤ ਹੀ ਕਿਸੇ ਦਾ ਨਾਮ ਦੱਸਣ ਲਈ ਮਨਾ ਕਰ ਦਿੱਤਾ ਸੀ, ਕਿਉਂਕਿ ਇਸ ਚੀਜ਼ ਨਾਲ ਬੇਇੱਜ਼ਤੀ ਹੋ ਜਾਣੀ ਸੀ। ਕੁਝ ਟਾਈਮ ਬਾਅਦ ਜਾਗਰ ਸਿੰਘ ਨੇ ਜੀਪ ਖੇਤਾਂ ਵੱਲ ਨੂੰ ਖਿੱਚ ਦਿੱਤੀ। ਉਧਰ ਰਘਵੀਰ ਸਿੰਘ ਨੇ ਉਹਨਾਂ ਮੁੰਡੇ ਨੂੰ ਡਰਾ ਕੇ ਪਹਿਲਾਂ ਹੀ ਬੁਰਾ ਹਾਲ ਕਰ ਦਿੱਤਾ ਸੀ ਕਿ ਜਾਗਰ ਸਿੰਘ ਜੇ ਅੱਜ ਤੁਹਾਨੂੰ ਮਾਰ ਵੀ ਦੇਵੇ ਤਾਂ ਵੀ ਉਸ ਦਾ ਕੋਈ ਕੁਝ ਨਹੀਂ ਕਰ ਸਕਦਾ। ਸਿਰੇ ਨੂੰ ਕਹਿੰਦਾ, ਤੈਨੂੰ ਪਤਾ ਨਾ ਵਿਆਹ 'ਚ ਕਿੱਡੇ ਵੱਡੇ ਲੀਡਰ ਆਏ ਸੀ, ਉਹ ਦੋਵੇਂ ਮਾਫੀਆਂ ਮੰਗਣ ਲੱਗੇ, ਜ਼ਿੰਦਗੀ ਦੀ ਖੈਰ ਮੰਗਣ ਲੱਗੇ। ਜਾਗਰ ਸਿੰਘ ਦੀ ਜੀਪ ਵੇਖ ਉਹਨਾਂ ਦਾ ਤਰਾਹ ਨਿਕਲ ਗਿਆ। ਰਘਵੀਰ ਨੂੰ ਕਹਿੰਦੇ, ਸਾਨੂੰ ਬਚਾ ਲਓ ਬਾਈ ਜੀ।
ਜਾਗਰ ਸਿੰਘ ਬਹੁਤ ਗੁੱਸੇ 'ਚ ਜੀਪ ਤੋਂ ਉਤਰਿਆ। ਉਸਨੇ ਆਪਣੀ ਬੰਦੂਕ ਚੁੱਕੀ ਤੇ ਸਿੱਧਾ ਸੀਰੇ ਦੇ ਸਿਰ ਤੇ ਲਾ ਲਈ। ਕਹਿੰਦਾ, ਸਾਲਿਆ, ਤੈਨੂੰ ਪਤਾ ਨਹੀਂ ਤੂੰ ਕਿਸ ਬੰਦੇ ਦੀ ਇੱਜ਼ਤ ਨੂੰ ਹੱਥ ਪਾਉਣ ਚੱਲਿਆ ਸੀ, ਇਹ ਕੁੱਤਿਆ। ਦੋਹਾਂ ਨੇ ਜਾਗਰ ਦੇ ਪੈਰ ਫੜ ਲਏ। ਕਹਿੰਦੇ, ਬਖਸ਼ ਦਿਓ ਬਾਬਾ ਜੀ। ਰਘਵੀਰ ਸਿੰਘ ਨੇ ਜਾਗਰ ਦਾ ਗੁੱਸਾ ਵਧਦਾ ਵੇਖ ਜਾਗਰ ਸਿੰਘ ਨੂੰ ਰੋਕ ਦਿੱਤਾ। ਨਾ ਬਈ ਨਾ, ਨਾ। ਉਹ ਜਾਗਰ ਸਿੰਘ ਨੂੰ ਇੱਕ ਪਾਸੇ ਲੈ ਗਿਆ। ਬਾਈ ਜੀ ਨਾ, ਰਹਿਣ ਦਿਓ, ਛੱਡ ਦਿਓ। ਕਹਿੰਦੇ, ਅਸੀਂ ਮੁੜ ਕੇ ਪਿੰਡ 'ਚ ਨਹੀਂ ਵੜਦੇ, ਇੱਕ ਮੌਕਾ ਦੇ ਦਿਓ। ਰਘਵੀਰ ਸਿੰਘ ਨੇ ਉਹਨਾਂ ਨੂੰ ਸਮਝਾ ਕੇ ਛੱਡ ਦਿੱਤਾ ਤੇ ਉਹ ਪਿੰਡ ਦੀਆਂ ਜੂਹਾਂ ਟੱਪ ਗਏ। ਜਾਗਰ ਸਿੰਘ ਰਘਵੀਰ ਨੂੰ ਨਾਲ ਲੈ ਕੇ ਘਰ ਆ ਗਏ ਤੇ ਦੋਹਾਂ ਨੇ ਚਾਹ ਪਾਣੀ ਪੀਤਾ। ਚਰਨ ਬੱਚੇ ਨੂੰ ਗੋਦੀ ਚੁੱਕ ਕੇ ਕੋਲ ਆ ਗਈ। ਬਾਪੂ ਜੀ, ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਹਾਂ, ਕਹੋ ਪੁੱਤ। ਮੈਂ ਅੱਡ ਨਹੀਂ ਰਹਿਣਾ, ਤੁਹਾਡੇ ਨਾਲ ਹੀ ਰਹਿਣਾ। ਮੈਂ ਤੁਹਾਡੀ ਸੇਵਾ ਕਰੂੰ ਬਾਪੂ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਜਾਗਰ ਸਿੰਘ ਕਹਿੰਦਾ, ਨਾ ਭਾਈ, ਇਹ ਕੰਮ ਨਹੀਂ ਹੋ ਸਕਦਾ, ਅਸੀਂ ਤੁਹਾਨੂੰ ਏਦਾਂ ਕਿਵੇਂ ਰੱਖ ਲਈਏ? ਚਰਨ ਉਦਾਸ ਹੋ ਗਈ। ਜਾਗਰ ਸਿੰਘ ਕਹਿੰਦਾ, ਉਹ ਕਮਲਿਆ, ਪਹਿਲਾਂ ਤੁਹਾਡਾ ਸਮਾਨ ਤਾਂ ਚੱਕ ਲਈਏ। ਹਾ ਹਾ ਹਾ। ਸਾਰੇ ਹੱਸਣ ਲੱਗ ਪਏ ਤੇ ਖੁਸ਼ੀ ਵਸਣ ਲੱਗੇ। ਘਰ 'ਚ ਇੰਨਾ ਪਿਆਰ ਹੋ ਗਿਆ ਕਿ ਉਹ ਇੱਕ ਦੂਜੇ ਤੋਂ ਖੋ-ਖੋ ਕੰਮ ਕਰਦੀਆਂ ਤੇ ਐਤਕੀ ਜਾਗਰ ਸਿੰਘ ਨੇ ਦੋ ਕਿੱਲੇ ਜ਼ਮੀਨ ਹੋਰ ਬਣਾ ਦਿੱਤੀ ਤੇ ਹੁਣ ਦਾਦਾ ਪੋਤਾ ਇਕੱਠੇ ਸ਼ਹਿਰ ਜਾਂਦੇ ਖਾਣ ਪੀਣ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਪੂਰਾ ਸੁਣਨ ਦੇ ਲਈ। ਕਹਾਣੀ ਵਧੀਆ ਲੱਗੀ ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਤੇ ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ। ਹਾਜ਼ਰ ਹੋਵਾਂਗੇ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।